Baila conmigo, bajo la luna.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel. ਔਰ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਸਰਪ੍ਰਾਈਜ਼ ਪਾਰਟੀ। ਔਰ ਪਾਰਟੀ ਹੈਗੀ ਜੀ ਆਪਣੇ ਜੀਜਾ ਜੀ ਦਾ ਹੈਗਾ ਜੀ ਜਨਮ ਦਿਨ, ਔਰ ਉਹਨਾਂ ਦੇ ਜਨਮ ਦਿਨ ਤੇ ਜੀ ਆਪਾਂ ਕੀਤੀ ਆ ਪਾਰਟੀ ਔਰ ਉਹਨਾਂ ਨੂੰ ਦਵਾਂਗੇ ਸਰਪ੍ਰਾਈਜ਼ ਦਿਨ। ਔਰ ਮੇਰੇ ਜੀਜਾ ਜੀ ਨੂੰ ਜੀ ਲੱਖ ਲੱਖ ਵਧਾਈਆਂ ਜਨਮ ਦਿਨ ਦੀਆਂ। ਔਰ ਉਹਨਾਂ ਦਾ ਬੇਟਾ ਵੀ ਆਪਣੇ ਨਾਲ ਹੀ ਆ, ਮੇਰਾ ਭਾਂਜਾ, ਜਿੱਦਾਂ ਤੁਹਾਨੂੰ ਪਤਾ ਹੀ ਆ, ਉਹ ਆਪਣੇ ਵਲੌਗ 'ਚ ਹੁੰਦਾ ਹੀ ਹਮੇਸ਼ਾ। ਔਰ
बर्थडे पापा जी, और हम आज सब सब
बस हवा निकल गई।
ਹਾਂਜੀ ਜੀ, ਉਹ ਕਹਿਣਾ ਚਾਹੁੰਦਾ ਵਾ ਕਿ ਜੀ ਪਾਪਾ ਜੀ ਨੂੰ ਲਵ you.
Yes, bodies dancing in the glow. Heat up.
ਹਾਂਜੀ ਜੀ, ਆਪਾਂ ਜਾ ਰਹੇ ਹਾਂ ਜੀ ਢਿਲਵਾਂ ਕੇਕ ਲੈਣ ਔਰ ਕੁਛ ਹੋਰ ਸਮਾਨ ਲੈਣ ਖਾਣ ਪੀਣ ਲਈ, ਔਰ ਤੁਸੀਂ ਵੀ ਆ ਚੱਲੀਏ ਆਪਾਂ।
Keep it moving all through the night. Fuego, fuego, en el corazón. Fuego, mueve, bebe sin con.
ਔਰ ਜੀ ਆਪਾਂ ਪਹੁੰਚ ਗਏ ਢਿਲਵਾਂ, ਔਰ ਆਪਾਂ ਅੱਜ ਕਰਾਂਗੇ ਜੀ ਗੋਲਗੱਪੇ ਵਾਲੇ ਦੀ ਪ੍ਰਮੋਸ਼ਨ। ਉਹਨਾਂ ਨੇ ਆਪਾਂ ਨੂੰ ਕਿਹਾ ਸੀ, ਔਰ ਅੱਜ ਆਪਾਂ ਕਰਾਂਗੇ ਗੋਲਗੱਪੇ ਵਾਲੇ ਦੀ ਪ੍ਰਮੋਸ਼ਨ, ਨਾਲੇ ਉਹਨਾਂ ਦਾ ਟੇਸਟ ਕਰਾਂਗੇ ਗੋਲਗੱਪੇ।
Nuestra canción. Feel the ocean, waves in the sound. Palms are swaying, let's get down. Dame tu mano, don't let go.
ਹਾਂਜੀ ਜੀ, ਅੱਜ ਆਪਾਂ ਆਏ ਹਾਂ ਜੀ ਜੈ ਚਾਟ ਭੰਡਾਰ ਦੇ, ਤਾਂ ਇਹ ਜੀ ਮੇਨ ਬਾਜ਼ਾਰ ਢਿਲਵਾਂ ਦੇ ਵਿੱਚ ਸੈਂਟਰ 'ਚ ਪੈਂਦੀ ਹੈ ਜੀ, ਰੇਹੜੀ ਹੁੰਦੀ ਹੈ ਖੜੀ ਜੀ। ਤੇ ਤੁਸੀਂ ਵੀ ਆਓ ਤੇ ਟੇਸਟ ਕਰੋ ਗੋਲਗੱਪੇ, ਬਹੁਤ ਵਧੀਆ ਤੇ ਗੋਲਗੱਪੇ ਬਣਾਉਂਦਾ। ਹੁਣ ਆਪਾਂ ਕਿਸੇ ਕੋਲ ਰਿਵਿਊ ਲੈਂਦੇ ਹਾਂ ਇਹਦਾ।
ਫਿਰ ਤੈਨੂੰ ਕਿੱਦਾਂ ਲੱਗਦੇ ਗੋਲਗੱਪੇ ਦੇ?
ਬਹੁਤ ਸਵਾਦ।
ਬਹੁਤ ਸਵਾਦ ਆ। ਪਿੰਡ ਕਿਹੜਾ ਤੇਰਾ?
ਜੀ ਢੀਮਾ।
ਢਿਲਵਾਂ। ਚਲੋ ਠੀਕ ਆ, ਬਹੁਤ ਸਵਾਦ ਲੱਗਦੇ ਆ। ਪੱਕਾ ਹੁੰਦਾ ਇੱਕੋ? ਵੇਖੋ ਜੀ, ਇੱਕੋ ਪੱਕਾ ਹੁੰਦਾ ਬੰਦਾ। ਔਰ ਆ ਵੀ ਇਹਦਾ ਯਾਰ ਆ। ਰੱਖ ਮਮਾ। ਬਹੁਤ ਵਧੀਆ ਜੀ ਗੋਲਗੱਪੇ, ਬਹੁਤ ਟੇਸਟੀ ਗੋਲਗੱਪੇ ਆ। ਤੁਸੀਂ ਵੀ ਆਓ, ਠੀਕ ਆ, ਆਓ ਤੇ ਇਹਦੇ ਗੋਲਗੱਪੇ ਖਾਓ ਔਰ ਫੇਮਸ ਕਰੋ ਇਹਨੂੰ।
ਫਿਰ ਜੀ ਅਸੀਂ ਗੋਲਗੱਪੇ ਖਾ ਕੇ ਤੁਰ ਪਏ ਜੀ ਕੇਕ ਲੈਣ, ਔਰ ਕੇਕ ਲੈਣ ਜਾਂਦੇ ਆਪਾਂ ਸ਼ੌਪ ਤੇ ਜਾਣਾ ਵਾ ਜੀ, ਬੇਕਰੀ ਦੁਕਾਨ, ਉਹ ਨਡਾਲੇ ਚੌਂਕ ਤੇ ਜੀ ਸੈਂਟਰ 'ਚ ਦੁਕਾਨ ਆ ਜੀ, ਆਪਾਂ ਉੱਥੇ ਜਾਣਾ।
Fortuna de sol y fuego, pasión en la arena. Tu movimiento es pura candela. Fuego, fuego, en el corazón. Fuego, mueve, mueve sin condición. La noche llama, siente la explosión.
ਹੁਣ ਜੀ ਪਹੁੰਚ ਗਏ ਆਪਾਂ ਬੇਕਰੀ ਦੁਕਾਨ ਤੇ, ਔਰ ਵੇਖ ਲਓ ਜੀ ਬੇਕਰੀ ਦੁਕਾਨ ਆਪਾਂ ਪਹੁੰਚ ਗਏ ਹਾਂ ਜੀ। ਹੁਣ ਹੁਣ ਆਪਾਂ ਇੱਥੋਂ ਲਵਾਂਗੇ ਜੀ ਕੇਕ। ਹਾਂਜੀ ਜੀ, ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਕਿ ਜੀ ਬਹੁਤ ਵਧੀਆ ਦੁਕਾਨ ਹੈ ਜੀ, ਇਹਨਾਂ ਤੇ ਬਹੁਤ ਫਰੈਸ਼ ਮਾਲ ਮਿਲਦਾ ਹੈ ਸਾਰਾ ਕੁਛ ਜੀ, ਜੋ ਵੀ ਸਮਾਨ ਲੈਣਾ ਤੁਸੀਂ ਸਭ ਕੁਛ ਮਿਲਦਾ ਇਹਨਾਂ ਕੋਲ ਬੇਕਰੀ ਦਾ, ਔਰ ਬਹੁਤ ਫਰੈਸ਼ ਸਮਾਨ ਵੇਚਦੇ ਆ ਜੀ, ਔਰ ਰੇਟ ਵੀ ਬਿਲਕੁਲ ਜਾਇਜ਼ ਲਾਉਂਦੇ ਆ ਜੀ। ਤੇ ਤੁਸੀਂ ਵਿਜ਼ਿਟ ਕਰੋ ਦੁਕਾਨ ਤੇ ਔਰ ਸਮਾਨ ਲੈ ਕੇ ਜਾਇਆ ਕਰੋ।
Corazón, Fuego.
ਆਪਾਂ ਢਿਲਵਾਂ ਤੋਂ ਸਿੱਧਾ ਨਡਾਲੇ ਨੂੰ ਜਾਂਦੇ ਜਿਹੜਾ ਰੋਡ, ਉੱਥੇ ਚੌਂਕ ਹੁੰਦਾ ਨਡਾਲਾ ਚੌਂਕ, ਉਹਦੇ ਬਸ ਕੋਰਨਰ ਤੇ ਹੈ ਦੁਕਾਨ ਜੀ। ਇਹਨਾਂ ਕੋਲ ਆਓ ਤੇ ਵਿਜ਼ਿਟ ਕਰੋ ਤੇ ਸ਼ਾਪਿੰਗ ਕਰੋ।
Oh, fuego, fuego, nuestra canción.
ਫਿਰ ਜੀ ਅਸੀਂ ਕੇਕ ਲੈ ਕੇ ਤੁਰ ਪਏ ਜੀ ਘਰ ਨੂੰ। ਜਾਣ ਲੱਗੇ ਤਾਂ ਸਾਨੂੰ ਚੇਤਾ ਆਇਆ ਕਿ ਅਸੀਂ ਹੋਰ ਵੀ ਕੁਛ ਲੈਣਾ ਸੀ, ਤੇ ਫਿਰ ਅਸੀਂ ਚਲੇ ਗਏ ਸਮੋਸੇ ਵਾਲੀ ਦੁਕਾਨ ਤੇ। ਔਰ ਵੇਖੋ ਜੀ, ਬਹੁਤ ਪੁਰਾਣੀ ਦੁਕਾਨ ਹੈ ਸਮੋਸੇ ਦੀ ਔਰ ਬਹੁਤ ਟੇਸਟੀ ਸਮੋਸੇ ਬਣਾਉਂਦੇ ਆ। ਤੇ ਫਿਰ ਵੀ ਤੁਸੀਂ ਚੈੱਕ ਕਰਕੇ ਮਾੜਾ ਜਿਹਾ ਖਾ ਲਿਆ ਕਰੋ, ਕੋਈ ਚੱਕਰ ਨਹੀਂ। ਫਿਰ ਜੀ ਅਸੀਂ ਸਮੋਸੇ ਲੈ ਕੇ ਤੁਰ ਪਏ ਘਰ ਨੂੰ ਔਰ ਘਰ ਜਾ ਕੇ ਜੀ ਅਸੀਂ ਫੁਲਾਏ ਪਕਾਨੇ ਔਰ ਪਕਾਨੇ ਫੁਲਾਉਂਦੇ ਫੁਲਾਉਂਦੇ ਸਾਡੀ ਹਵਾ ਨਿਕਲ ਗਈ ਜੀ।
Fuego, fuego, nuestra canción. Nuestra canción.
ਫਿਰ ਜੀ ਅਸੀਂ ਦੀਵਾਲੀ ਤੋਂ ਪਹਿਲਾਂ ਹੀ ਅਨਾਰ ਚਲਾਇਆ ਔਰ ਕੇਕ ਕੱਟਿਆ।
To you, happy birthday to you, happy birthday, happy birthday, happy birthday to you. ਮੈਨੂੰ ਖਾ ਲੈ ਫਲਾਸ਼ ਦੀ ਬੜੇ ਮੋਟੇ ਦੇ ਕੇਕ ਨਹੀਂ ਖਾਣਾ ਮੈਂ। ਆਸ਼ੀਰਵਾਦ।
Once again happy birthday to you Baba ji, ਤੇ thank you ਤੁਹਾਨੂੰ ਵੀ ਵਲੌਗ ਦੇਖਣ ਲਈ ਤੇ ਅਹ, ਧੰਨਵਾਦ ਤੇ।
ਚਲੋ ਠੀਕ ਹੈ ਜੀ, ਅੱਜ ਫਿਰ ਮਿਲਦੇ ਹਾਂ ਅਗਲੇ ਵਲੌਗ 'ਚ, ਨੈਕਸਟ ਵਲੌਗ। ਮੇਰੇ ਚੈਨਲ ਨੂੰ Subscribe ਕਰ ਲਿਓ, ਲਾਈਕ ਕਰਿਓ ਔਰ ਸ਼ੇਅਰ ਕਰਿਓ ਔਰ ਫਿਰ ਮਿਲਦੇ ਹਾਂ ਜੀ ਅਗਲੇ ਵਲੌਗ 'ਚ।
Mueve sin condición. La noche llama, siente la explosión. Oh, oh.